ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੋਸਤੋ, ਤੁਹਾਡੇ ਵੀ ਰਿਸ਼ਤੇਦਾਰ ਬਾਹਰ ਰਹਿੰਦੇ ਹੋਣਗੇ, ਖਾਸ ਕਰਕੇ ਯੂਕੇ 'ਚ। ਉਹ ਵੀ ਸਾਲ ਦੋ ਸਾਲ ਬਾਅਦ ਇੰਡੀਆ ਆਉਂਦੇ ਹੋਣਗੇ। ਕਈ ਤਾਂ ਬੜੇ ਨੋਰਮਲ ਤਰੀਕੇ ਨਾਲ ਇੰਡੀਆ ਆਉਂਦੇ ਵੇ, ਰਹਿੰਦੇ ਵੇ, ਕੋਈ ਫੂੰ ਫਾਂ ਨਹੀਂ ਕਰਦੇ, ਅਤੇ ਕਈ ਦੋਸਤੋ ਬੜੀ ਆ ਕੇ ਨਾ ਓਵਰ ਐਕਟਿੰਗ ਕਰਦੇ ਵੇ। ਉਹ ਇੰਨਾ ਕੁ ਸ਼ੋਅ ਕਰਦੇ ਵੇ ਵੀ ਅਸੀਂ ਇੰਗਲੈਂਡ 'ਚ ਬੜੇ ਅਮੀਰ ਹੈਗੇ ਹਾਂ, ਸਾਡਾ ਬੜਾ ਕਾਰੋਬਾਰ ਹੈਗਾ ਹੈ, ਗੋਰੇ ਸਾਡੇ ਕੋਲ ਨੌਕਰੀ ਕਰਦੇ ਵੇ, ਯਾਨੀ ਕਿ ਬੜੀ ਪ੍ਰੋਪਰਟੀ ਬਣਾਈ ਹੈ। ਇਹ ਦੋਸਤੋ ਬੜੀਆਂ ਡਰਾਮੇਬਾਜ਼ੀਆਂ ਹੈਗੀਆਂ ਜੇ ਤੁਹਾਡੇ 'ਤੇ ਪ੍ਰਭਾਵ ਪਾਉਣ ਵਾਸਤੇ। ਇੱਥੇ ਵੀ ਬੜੇ ਮਿਹਨਤ ਕਰਦੇ ਜੀ, ਬਾਰਾਂ ਬਾਰਾਂ ਘੰਟੇ ਕੰਮ ਕਰਦੇ ਜੀ, ਸੋਲਾਂ ਸੋਲਾਂ ਘੰਟੇ ਕੰਮ ਕਰਦੇ ਜੀ। ਜਨਾਨੀਆਂ ਵੀ ਅੱਠ ਅੱਠ ਦਸ ਦਸ ਘੰਟੇ ਕੰਮ ਕਰਦੀਆਂ, ਸ਼ਨੀਵਾਰ ਵੀ ਕੰਮ ਕਰਦੀਆਂ ਜੇ, ਇਤਵਾਰ ਵੀ ਕੰਮ ਕਰਦੀਆਂ, ਕਿਉਂਕਿ ਇਤਵਾਰ ਪੈਸੇ ਡਬਲ ਹੁੰਦੇ ਵੇ। ਇਹ ਵੱਖਰੀ ਗੱਲ ਵੀ ਜੇ ਕਿਸੇ ਕੋਲ ਕੰਮ ਨਹੀਂ ਹੈਗਾ, ਉਹ ਅਲੱਗ ਗੱਲ ਹੈ। ਬਾਕੀ ਇੱਥੇ ਲੋਕੀ ਨਾ ਆਪਣੀ ਔਕਾਤ ਵੀ ਭੁੱਲੇ ਵੇ, ਬੱਚੇ ਵੀ ਛੱਡੇ ਵੇ, ਕੋਈ ਪਰਵਾਹ ਨਹੀਂ ਬੱਚਿਆਂ ਦੀ, ਰੋਟੀ ਖਾਧੀ ਖਾਧੀ, ਨਹੀਂ ਖਾਧੀ ਤਾਂ ਨਾ ਸਹੀ। ਇੱਥੇ ਜਨਾਨੀਆਂ ਮਿਲ ਜਾਂਦੀਆਂ, ਤਿੰਨ ਚਾਰ ਪੌਂਡ ਲੈਂਦੀਆਂ ਘੰਟੇ ਦੇ ਅਤੇ ਬੱਚੇ ਨੂੰ ਸੰਭਾਲ ਲੈਂਦੀਆਂ। ਉੱਥੇ ਚੋਰੀ ਬੱਚੇ ਛੱਡ ਜਾਂਦੀਆਂ ਅਤੇ ਆਪ ਕੰਮ 'ਤੇ ਚਲੇ ਜਾਣਾ, ਬਸ ਇੱਕ ਅੱਧੀ ਵਾਰੀ ਫੋਨ ਕਰ ਲਿਆ। ਇਹ ਹਾਲਾਤ ਹੈਗੇ ਜੀ ਯੂਕੇ ਦੇ। ਤੁਸੀਂ ਕਿਤੇ ਨਾ ਜਿਹੜੀ ਕੋਈ ਜਨਾਨੀ ਜਾਂ ਬੰਦਾ ਆਉਂਦਾ ਨਾ ਯੂਕੇ ਤੋਂ ਵਾਪਸ, ਉਹਦੀਆਂ ਤੁਸੀਂ ਖਿਆਲ ਨਾਲ ਅੱਖਾਂ ਵੇਖਣੀਆਂ, ਅੱਖਾਂ ਦੇ ਘੇਰੇ ਤੁਹਾਨੂੰ ਕਾਲੇ ਮਿਲਣਗੇ ਜਿਹੜੇ ਉੱਥੇ ਕੰਮ ਕਰਦੇ ਵੇ। ਮੈਂ ਹਰ ਇੱਕ ਦੀ ਗੱਲ ਨਹੀਂ ਕਰਦਾ, ਲੇਕਿਨ ਬਹੁਤ ਜ਼ਿਆਦਾ ਜਿਹੜੇ ਪੁਰਾਣੇ ਸੈੱਟ ਏ ਜਾਂ ਜਿਨ੍ਹਾਂ ਦਾ ਆਪਣਾ ਕਾਰੋਬਾਰ ਏ ਜਾਂ ਉਹ ਚੰਗੇ ਪੜ੍ਹੇ ਲਿਖੇ ਵੇ, ਉਹਨਾਂ ਦੀ ਚੰਗੀ ਜੋਬ ਏ, ਆਫਿਸ ਕੰਮ ਕਰਦੇ, ਉਹਨਾਂ ਦੀ ਗੱਲ ਨਹੀਂ ਕਰਦਾ। ਜਿਹੜੇ ਆਮ ਫੈਕਟਰੀਆਂ 'ਚ ਲੇਬਰ ਦਾ ਕੰਮ ਕਰਦੇ ਵੇ, ਉਹਨਾਂ ਦੇ ਹਾਲਾਤ ਦੋਸਤੋ ਇੰਡੀਆ ਤੋਂ ਵੀ ਮਾੜੇ ਹੈਗੇ ਜੇ। ਉਹ ਸਿਰਫ ਕੀ ਚੱਕਰ ਏ, ਪੌਂਡਾਂ ਦਾ ਲਾਲਚ ਉਹਨਾਂ ਨੂੰ ਨਾ ਜਾਣ ਨਹੀਂ ਦਿੰਦਾ। ਦਿਨ ਰਾਤ ਉਹਨਾਂ ਨੂੰ ਪੌਂਡ ਹੀ ਨਜ਼ਰ ਆਉਂਦੇ ਵੇ। ਕਿਤੇ ਰਾਤੀ ਅੱਬੜ ਵਜੇ ਉੱਠ ਪੈਣ ਨਾ, ਉਹ ਵੀ ਸੋਚਦੇ ਕਿਤੇ ਲੇਟ ਤਾਂ ਨਹੀਂ ਹੋ ਗਿਆ ਕੰਮ ਤੋਂ ਮੈਂ। ਪੰਜ ਪੰਜ ਚਾਰ ਚਾਰ ਅਲਾਰਮ ਲਾਏ ਹੁੰਦੇ ਸਵੇਰੇ, ਕਿਤੇ ਕੰਮ ਤੋਂ ਲੇਟ ਨਾ ਹੋ ਜਾਈਏ। ਇਹ ਇੱਥੇ ਹਾਲਾਤ ਹੈਗੇ ਜੀ ਆਪਣੇ ਇੰਡੀਅਨ ਲੋਕਾਂ ਦੇ। ਫਿਰ ਤੁਸੀਂ ਕਹਿੰਦੇ ਇੱਥੇ ਰਿਸਪੈਕਟ ਕੋਈ ਨਹੀਂ ਹੈਗੀ। ਜਿੱਥੇ ਇੰਡੀਅਨ ਕੰਮ ਕਰਦੇ ਨਾ, ਮੰਨ ਲਓ ਚਾਰ ਬੀਬੀਆਂ ਕੰਮ ਕਰਦੀਆਂ ਅਤੇ ਦੋ ਨੂੰ ਕਿਤੇ ਓਵਰ ਟਾਈਮ ਮਿਲ ਗਿਆ ਅਤੇ ਦੋ ਨੂੰ ਨਹੀਂ ਮਿਲਿਆ, ਤਾਂ ਉਹ ਸਿਆਪਾ ਪਾ ਕੇ ਬਹਿ ਜਾਂਦੀਆਂ ਫੈਕਟਰੀ 'ਚ, ਇਹਨਾਂ ਨੂੰ ਕੰਮ ਮਿਲਿਆ, ਸਾਨੂੰ ਕਿਉਂ ਨਹੀਂ ਮਿਲਿਆ ਓਵਰ ਟਾਈਮ? ਕਿਉਂਕਿ ਲਾਲਚ ਹੁੰਦਾ ਨਾ। ਸੈਚਰਡੇ ਨੂੰ ਡਿਊੜੇ ਪੈਸੇ ਹੁੰਦੇ ਵੇ ਅਤੇ ਸੰਡੇ ਡਬਲ ਪੈਸੇ ਹੁੰਦੇ ਵੇ। ਇਹ ਹਾਲਾਤ ਹੈਗੇ ਜੀ ਇੱਥੇ। ਹਰ ਇੱਕ ਦਾ ਲਾਲਚ ਨਹੀਂ ਜਾਂਦਾ ਪੌਂਡਾਂ ਦਾ। ਅਤੇ ਘਰ ਕਈਆਂ ਨੇ ਪੰਜ ਪੰਜ ਛੇ ਛੇ ਖਰੀਦੇ ਜਿਹੜੇ ਪੁਰਾਣੇ ਆਏ ਵੇ, ਕਿਰਾਇਆ ਵੀ ਆਉਂਦਾ ਫਿਰ ਵੀ ਮਰੂ ਮਰੂ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ, ਬਸ ਪੌਂਡ ਆਈ ਜਾਣ, ਆਈ ਜਾਣ। ਜ਼ਿੰਦਗੀ ਬੀਤੀ ਜਾ ਰਹੀ ਹੈ, ਖਰਚ ਕਰਨ ਦਾ ਟਾਈਮ ਨਹੀਂ ਹੈਗਾ। ਸਵੇਰੇ ਕੰਮ 'ਤੇ ਜਾਣਾ, ਚਾਰ ਵਜੇ ਉੱਠਣਾ, ਛੁੱਟੀ ਕਰਨੀ ਤਿੰਨ ਵਜੇ, ਚਾਰ ਵਜੇ ਘਰ ਆਉਣਾ। ਆਉਂਦਿਆਂ ਬਸ ਮਾੜੀ ਮੋਟੀ ਰੋਟੀ ਖਾਧੀ ਅਤੇ ਰਾਤੀ ਹੋਸ਼ ਕੋਈ ਨਹੀਂ ਹੁੰਦੀ।
ਘਰਾੜੇ ਵੱਜਦੇ ਹੁੰਦੇ ਵੇ, ਬੁਰੇ ਹਾਲਾਂ 'ਚ ਰਹਿਣਾ ਹੁੰਦਾ, ਲੇਕਿਨ ਪਿੱਛੇ ਨਹੀਂ ਦੱਸਦੇ। ਪਿੱਛੇ ਉਹ ਦੱਸਦੇ ਬੜੀ ਐਸ਼ ਕਰੀਦੀ ਏ ਬਾਹਰ, ਬੜਾ ਮਜ਼ਾ ਜੀ, ਇੰਗਲੈਂਡ ਨਜ਼ਾਰੇ ਲੈਂਦੇ ਪਏ ਹਾਂ, ਤੁਸੀਂ ਵੀ ਆ ਜਾਓ, ਉਹ ਵੀ ਆ ਜੇ, ਇਹ ਵੀ ਆ ਜੇ, ਮੈਂ ਸੰਭਾਲ ਲਾਂਗਾ, ਮੈਂ ਸੰਭਾਲ ਲਾਂਗੀ, ਕੁੜੀ ਜਾਂ ਮੁੰਡਾ ਕੋਈ ਵੀ ਆ ਜਾਵੇ। ਜਦੋਂ ਇੱਥੇ ਆ ਜਾਂਦਾ ਨਾ, ਫਿਰ ਪਤਾ ਲੱਗਦਾ ਵੀ ਇਹ ਤਾਂ ਬੜੇ ਬੁਰੇ ਹਾਲਾਂ 'ਚ ਰਹਿਣ ਡਿਆ ਆਪ ਹੀ, ਸਾਨੂੰ ਇਹਨਾਂ ਕੀ ਸੰਭਾਲਣਾ ਹੈਗਾ। ਇਸ ਕਰਕੇ ਦੋਸਤੋ, ਕਿਸੇ ਵੀ ਰਿਸ਼ਤੇਦਾਰ ਦੀਆਂ ਗੱਲਾਂ 'ਚ ਆ ਕੇ ਨਾ ਕਿਤੇ ਯੂਕੇ ਨਾ ਟਰਾਈ ਮਾਰ ਦੇਣਾ। ਹੁਣ ਤਾਂ ਵੈਸੇ ਬੜੀ ਸਖਤੀ ਹੋ ਗਈ ਅੱਜ ਕੱਲ੍ਹ, ਇਲੀਗਲ 'ਤੇ ਛਾਪੇ ਪੈ ਰਹੇ ਵੇ, ਬੰਦੇ ਬੜੇ ਫੜੇ ਜਾ ਰਹੇ ਵੇ। ਕਈ ਤਾਂ ਆਪਣੇ ਆਪ ਹੀ ਯੂਕੇ ਛੱਡ ਕੇ ਚਲੇ ਗਏ ਦੂਸਰੇ ਮੁਲਕਾਂ ਨੂੰ, ਕਈ ਇੰਡੀਆ ਵਾਪਸ ਚਲੇ ਗਏ ਵੇ। ਇਸ ਕਰਕੇ ਹਾਲਾਤ ਹਮੇਸ਼ਾ ਸਮਝ ਲਿਆ ਕਰੋ, ਕਿਹੜੇ ਮੁਲਕ ਦੇ ਚੰਗੇ, ਕਿਹੜੇ ਮਾੜੇ ਵੇ। ਜੇ ਤੁਸੀਂ ਆਉਣਾ ਤਾਂ ਅੱਗੋਂ ਤੁਹਾਡੀ ਦੋਸਤੋ ਆਪਣੀ ਮਰਜ਼ੀ ਹੈ। ਵੈਸੇ ਐਸੇ ਦੀ ਪੈਸਿਆਂ ਦੀ ਬਰਬਾਦੀ ਹੈ ਇੱਥੇ। Thank.